ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਛੀਨਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਤਿੰਨ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਲਵ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹੋ ਜਾ ਅੱਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਚਾਹੀਦਾ। ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ ਜੀ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਵੀਰ ਜੀ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਹਰਸ਼ਾ ਛੀਨਾ ਵਾ, ਅੱਡਾ ਆਪਣਾ ਕੁਕੜਾਂ ਵਾਲਾ ਪੈਂਦਾ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ 97817 74281।
ਠੀਕ ਹੈ ਜੀ। ਲਓ ਜੀ, ਬਾਈ ਉਹਨਾਂ ਦੀ ਲੱਗਿਆ ਪਹਿਲੀ ਵੀਡੀਓ ਬਣਾਉਣ। ਤੇ ਬਾਈ, ਜਿਹੜੀ ਆ ਤਾਜੀ ਸੂਈ ਆਹੋ ਹੀ?
ਨਹੀਂ ਨਹੀਂ, ਉਧਰੋਂ ਕਰ ਲਓ ਸ਼ੁਰੂ, ਅੰਦਰੋਂ ਕਰ ਲਓ ਚੱਲ।
ਚਲ ਕੋਈ ਨਹੀਂ ਜੀ, ਕਰ ਲਓ ਜਿੱਥੋਂ।
ਅੰਦਰੋਂ ਕਰਨੀ। ਇਹ ਵੀਰ ਜੀ ਪਰਸੋਂ ਦੀ ਸੂਈ ਜੇ।
ਅੱਛਾ ਜੀ, ਜਵਾਕ ਹੀ ਪਿੱਛੇ ਆ ਗਿਆ?
ਹਾਂਜੀ, ਮਗਰ ਕਟਾ ਹੈ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਤੇ ਬਿਲਕੁਲ ਤਾਜੀ ਸੂਈ ਆ। ਕਰੋ ਜੀ ਚੈੱਕ, ਐਨ ਜੈਡ ਬਲੈਕ ਕੋਠੇ ਜਿੱਡੀ ਇਹ ਵੀ। ਤੇ ਬਈ ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਜੀ ਵੀਰ ਜੀ, ਤੀਜਾ ਤੀਜਾ।
ਦੂਜਾ। ਠੀਕ ਆ, ਤੀਜਾ ਸੂਆ ਵੀ ਤੇ ਸਿੰਗਲ ਹੱਡੀ ਆ ਗਈ। ਬਈ ਕਿੰਨਾ ਇਸ ਟਾਈਮ ਮੇਰੇ ਕੋਲ ਬੌਲਾ?
8 ਕਿਲੋ ਵੀਰ ਜੀ ਬੋਲਾ ਪੱਕਾ ਹੈ।
ਠੀਕ ਹੈ, ਲਓ ਜੀ, 8 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ। ਬਈ ਕਿੰਨਾ ਭਰ ਜੂ ਦੁੱਧ?
ਦੁੱਧ ਵੀਰ ਜੀ 12 ਕਿਲੋ ਕਰ ਜੂਗੀ ਮੈਂ ਚੰਗੀ ਸੇਵਾ।
ਅੱਛਾ ਜੀ, ਅੱਛਾ ਜੀ।
ਹਾਂਜੀ,
ਪਿੱਛੇ ਚੱਲ ਜਾਓ, ਮਾਂ ਵਿੱਚ ਕਿਸੇ ਵੇਲੇ ਵੀਡੀਓ ਆ ਜਾਂਦੀ ਆ।
ਪਰਸੋਂ ਸੂਈ ਜੇ ਵੀਰ ਜੀ,
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜੀ ਸੂਈ ਆ, ਦੋਵਾਂ ਦਿਨਾਂ ਦੀ ਅਜੇ ਤੇ 8 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ। ਥਣਾਂ ਦਾ ਸਾਈਜ਼ ਕੈਪ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ।
ਇਹ 6 ਵਜੇ ਦੀ ਚਵਾਈ ਜੇ ਵੀਰ ਜੀ ਆਪਣੀ।
ਅੱਛਾ ਜੀ, ਠੀਕ ਆ।
ਹਾਂਜੀ, ਕੋਈ ਟਾਈਮ ਨਹੀਂ ਜੇ ਲਗਾ ਵੇਲੋ, ਕੋਈ ਥਣ ਚ ਨਹੀਂ ਆਈ, 6 ਤੋਂ 6 ਚਵਾਈ ਆਪਣੀ।
ਲਓ ਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ। ਹਵਾਨੇ ਦਾ ਨਾੜਾਂ ਨੂੜਾਂ ਵੀ ਆ ਗਈਆਂ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਨਿਗਾਹ ਜਿਹਾ ਕਰੀਏ, ਮੈਂ ਕਹਿੰਦਾ 75 ਦੀ ਦੇ ਦਈਏ।
ਹਾਂਜੀ, ਜਾਇਜ਼ ਕਰੀਏ ਬਿਲਕੁਲ, ਕਿਉਂ ਫਿਰ 75 ਦੀ।
ਹਾਂਜੀ,
ਤੇ ਜਿੱਥੇ ਵੀ ਛੱਡਣੀ ਬਾਈ ਉੱਥੇ ਵੀ।
72,000 ਦੀ ਵੀਰ ਜੀ ਦੇ ਦਾਂਗੇ, 72,000 ਦੀ।
ਹਾਂ ਨਾ ਜੀ, ਠੀਕ ਆ। ਲਓ ਜੀ, 72,000 ਦੀ ਬਿਲਕੁਲ ਜਿਹੜਾ ਨਾਰਮਲ।
8 ਕਿਲੋ ਵਾਲਾ ਹੋਊਗਾ ਰੈਡੀ, ਤਾਜ਼ਾ ਬੱਚਾ ਜੀ ਆ।
ਅੱਛਾ ਜੀ, ਠੀਕ ਆ। ਲਓ ਜੀ, ਤਾਜ਼ਾ ਹੀ ਬਿਲਕੁਲ ਤੁਸੀਂ ਚੈੱਕ ਕਰ ਸਕਦੇ ਜੇ, ਤੇ ਰੇਟ ਵੀ ਬਿਲਕੁਲ ਜਾਇਜ਼ ਆ।
ਕੱਦ ਵੇਖ ਲਓ ਕਿੱਡਾ ਹੈ ਵੀਰ ਜੀ, ਮੇਰੇ ਬਰਾਬਰ ਹੀ ਏ ਕੱਦ।
ਹਾਂਜੀ ਹਾਂਜੀ। ਲਓ ਜੀ, ਕੱਦ ਵਜਨ ਜਿਹੜਾ ਕੋਈ ਸ਼ੱਕ ਨਹੀਂ ਆ ਤੇ ਰੇਟ ਬਿਲਕੁਲ ਜਿਹੜਾ ਨਾਰਮਲ ਪਾਤਾ 72। ਤੇ ਬਈ ਆ ਕਿਵੇਂ ਆ ਗਈ ਦੂਜੇ ਨੰਬਰ ਤੇ?
ਇਹ ਵੀਰ ਜੀ ਗੱਭਣ ਜੇ,
ਅੱਛਾ ਜੀ, ਠੀਕ ਹੈ,
ਦਿਨ ਖੜਦੀ ਜੇ ਲੈ ਜੂਗੀ 5-6।
ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਅਜੇ ਟਾਈਮ ਖੜਦੀ ਆ। ਸੂਆ ਬਾਈ ਕਿੰਨਵਾਂ ਸੂਗੀ?
ਸੂਆ ਤੀਜਾ ਜੀ ਵੀਰ ਜੀ।
ਲਓ ਜੀ, ਇਹ ਵੀ ਸੂਆ ਤੀਸਰਾ ਸੂਗੀ ਕਰਮਾਂ ਵਾਲੀ ਤੇ ਹਫ਼ਤੇ ਦੇ ਆਸ-ਪਾਸ ਟਾਈਮ ਖੜਦੀ ਆ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ। ਬਾਈ ਕਿੰਨੇ ਕੁ ਦੁੱਧ ਵਾਲੀ ਏ?
ਇਹ ਵੀ ਵੀਰ ਜੀ ਦੁੱਧ 10 ਕਿਲੋ ਦੇ ਦੀ ਜਾਊਗੀ, ਚੰਗੀ ਸੇਵਾ ਦਾ ਕੋਈ ਵੀਰ ਲੈ ਜਾਊਗਾ।
ਅੱਛਾ ਜੀ,
ਗਿਆਨੀ ਤੇ ਨਹੀਂ ਬੰਦਿਆਂ ਕੋ ਆਈ, ਦੋਵੇਂ ਪਿਓ ਪੁੱਤ ਗਿਆਨੀ ਆ।
ਠੀਕ। ਅੱਛਾ ਜੀ,
ਤੇ ਉਹ ਤਾਂ ਕਹਿੰਦੇ 12 ਕਿਲੋ, ਚਲੋ 10 ਕਿਲੋ ਦੇਈ ਜਾਵੇ ਬੜਾ ਜੇ।
ਨਹੀਂ ਬਿਲਕੁਲ ਬਿਲਕੁਲ। ਬਾਕੀ ਆਹ ਚੀਜ਼ਾਂ ਦਿਖਾਉਂਦੇ ਆ ਤੁਹਾਨੂੰ ਜਿਹੜੀਆਂ ਬਿਲਕੁਲ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ। ਚਲੋ ਬਾਕੀ ਸਾਰੇ ਭਰਾ ਸਿਆਣੇ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਤੇ ਬਾਕੀ ਕੱਦ ਵਜਨ ਜਿਹੜਾ ਚੰਗਾ ਆ ਗਿਆ, ਉਹਦੇ ਥਣ ਜਿਹੜਾ ਬਹੁਤ ਹੀ ਚੰਗਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਅਜੇ ਬਣ ਜੂਗੇ ਜੀ ਵੀਰ ਜੀ ਚੰਗੀ।
ਅੱਛਾ ਜੀ, ਲਓ ਜੀ, ਅੱਜ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਚੱਡੇ ਦੇ ਵਿੱਚ। ਤੇ ਬਾਈ ਇਹਦਾ ਮੁੱਲ ਫਿਰ?
ਇਹ ਵੀਰ ਜੀ ਦੇ ਦਈਏ 65,000 ਦੀ।
65 ਦੀ?
ਹਾਂਜੀ।
ਇਹ ਵੀ ਜੈਸ ਨੂੰ ਹੀ ਕਰੀਏ।
63,000 ਦੀ ਦੇ ਦਾਂਗੇ।
63 ਦੀ ਹੈਗੀ ਗੁੰਜਾਇਸ਼ ਕੋਈ?
63 ਦੀ ਦੇ, ਮੈਂ ਦੇ ਦਈਏ 63 ਦੀ, ਨਹੀਂ ਤਾਂ ਗੁੰਜਾਇਸ਼।
ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਰੇਟ ਨਾਰਮਲ ਹੈ 63,000। ਤੇ ਬਈ ਆ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਇਹ ਦੂਜਾ ਸੂਆ ਝੋਟੀ ਜੇ ਵੀਰ ਜੀ।
ਠੀਕ ਹੈ ਜੀ। ਲਓ ਜੀ ਇਹ
ਇਹ ਜੇ ਦਿਨ ਜੇ ਹਫਤਾ 10 10 ਦਿਨ ਲੈ ਜੂ ਵੀਰ ਜੀ ਇਹ।
ਠੀਕ ਹੈ। ਲਓ ਜੀ, 10 ਦਿਨ ਮੰਨ ਕੇ ਕੋਈ ਵੀਰ ਭਰਾ ਲਵੇ। ਇਹ ਦੂਸਰਾ ਸੂਆ ਸੂਗੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ ਤੇ ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ ਤੇ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਪਿਆ ਕਰਮ ਵਾਲੀ। ਤੇ ਇਹ ਬਈ ਕਿੰਨਾ ਕੱਢ ਜੂ ਦੁੱਧ?
ਇਹ ਦੁੱਧ ਵੀਰ ਜੀ ਪਹਿਲਾਂ ਨੇ ਕਹਿੰਦੇ 10 11 ਕਿਲੋ ਦਿੱਤਾ, ਐਰਕਾ ਦੂਜੇ ਸੂਏ 12 ਕਿਲੋ ਦੁੱਧ ਦੇਈ ਜਾਊ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਵੇਖੋ ਧਿਆਨ ਨਾਲ, ਧਿਆਨ ਨਾਲ। ਲਓ ਜੀ, ਪਹਿਲਾਂ ਨੇ ਕੋਈ 12 ਕੱਢਿਆ ਵਾ ਤੇ ਚਲੋ 10 ਸੱਚ ਕੱਢਿਆ ਵਾ ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ 12 ਕਿਲੋ ਦੁੱਧ ਚਵਾਈ ਜਾਊਗੀ।
ਥਣ ਥੁਣ ਬੜਾ ਵੀਰ ਜੀ ਲੱਗਾ ਉਦਾਂ।
ਠੀਕ ਹੈ ਜੀ, ਕਰ ਦਿਓ ਐਨ ਬਾਕੀ ਚੱਡਾ ਚੁੱਡਾ ਕਰਾਂ ਦਿਖਾ ਦਈਏ, ਕਰ ਲੈਣ ਤਾਂ ਹੋਰ ਕੋਈ ਗੱਲ ਨਹੀਂ। ਲਓ ਜੀ, ਬਿਲਕੁਲ ਜਿਹੜੇ ਰੇਟ ਲਓ।
ਇਹ ਦਿਨ ਦੇ ਦਾ ਖੜਦੀ ਇਹ ਬੰਨਾ ਮੈਂ ਨੇ।
ਅੱਛਾ ਜੀ, ਲਓ ਜੀ, ਅਜੇ ਕੋਈ ਪਤਾ ਨਹੀਂ ਉਹਨੂੰ ਸੂਣ ਦਾ, ਕੋਈ ਪੋੜਾ ਪਤਾ ਨਹੀਂ ਅਜੇ।
ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਵੀਰ ਜੀ ਫੁੱਲ ਹੋਊਗੀ ਜੀ।
ਅੱਛਾ ਜੀ,
ਕੋਈ ਮੁੰਗਰ ਵੀ ਕੱਢੇ, ਕੋਈ ਥਣਾਂ ਚ ਫਾਲਟ ਹੋਵੇ,
ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡੇ ਵੱਲੋਂ ਬਹੁਤ ਹੀ ਚੰਗੀ ਆ ਤੇ ਬਾਕੀ ਬਾਈ ਦੀ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ ਆ।
ਫੁੱਲ ਗਰੰਟੀ ਫੁੱਲ ਵੀਰ ਜੀ।
ਠੀਕ ਹੈ ਜੀ। ਬਾਈ ਇਹਦਾ ਮੁੱਲ ਫਿਰ?
ਮੁੱਲ ਦੇ ਵਿੱਚ 80,000 ਕਰਦੇ ਇਹਦਾ।
ਅੱਛਾ ਜੀ, ਹਾਂ ਨਾ
ਇਹ ਦੇ ਦਾਂਗੇ ਵੀਰ ਜੀ 76 ਦੀ ਦੇ ਦਈਏ ਜੇ,
76 ਦੀ ਉਹ ਕਰ ਦੋ ਮਾਨਤਾਨ।
75 ਦੀ ਦੇ ਦਾਂਗੇ ਜੀ।
ਠੀਕ ਆ। ਲਓ ਜੀ, 75 ਹਜ਼ਾਰ।
ਹੋਰ ਕਰ ਦਾਂਗੇ ਮਾਨਤਾਨ ਵੀਰ ਭਰਾ ਦਾ।
ਅੱਛਾ ਜੀ, ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਹੋਰ ਮਾਨਤਾਨ ਕਰਾਂਗੇ। ਬਾਕੀ ਥਣ ਭਾਂਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ।
ਤੇ ਬਾਈ ਦੀ ਪਹਿਲੀ ਵੀਡੀਓ ਦਾ ਰੇਟ ਜਿਹੜੇ ਬਿਲਕੁਲ ਹੀ ਨਾਰਮਲ ਪਾਤੇ ਆ। ਤੇ ਬਾਈ ਆਹ ਕਿਵੇਂ ਆ ਗਈ ਚੌਥੇ ਨੰਬਰ ਤੇ?
ਇਹ ਦੂਜਾ ਸੂਆ ਝੋਟੀ ਜੇ ਵੀਰ ਜੀ।
ਅੱਛਾ ਜੀ,
ਇਹ ਦਿਨ ਲੈ ਜੂ ਅਜੇ ਤਿੰਨ ਚਾਰ ਵੀ।
ਠੀਕ ਹੈ, ਠੀਕ ਹੈ ਜੀ।
ਪਹਿਲਾਂ ਨੇ ਦੁੱਧ 12 ਕਿਲੋ ਵੀਰ ਜੀ ਇਹਨੇ ਕੱਢਿਆ ਝੋਟੀ ਨੇ।
ਅੱਛਾ ਜੀ,
ਐਰਕਾ ਦੂਜੇ ਸੂਏ ਤੇ ਦੁੱਧ 13 14 ਕਿਲੋ ਦਿਖਾਓ ਬਹਾਨਾ ਮੁਨਾ ਇਹਦਾ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਐਨ ਜੈਡ ਬਲੈਕ ਇਹ ਵੀ ਆ ਗਈ ਆ। ਇਹ ਵੀ ਦੂਜਾ ਸੂਆ ਤੇ ਪੰਡਾਂ ਪਾਈਆਂ ਥੱਲੇ। ਤੇ ਬਾਈ ਇਹ ਕਿੰਨਾ ਟਾਈਮ ਦੱਸਿਆ ਖੜਦੀ?
ਇਹ 4-5 ਦਿਨ ਲੈ ਜਾਣੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਕੁ।
ਇਹ ਬਣ ਜਾਣਾ ਝੋਟੀ ਨੇ ਵੀਰ ਜੀ ਹੋਰ।
ਠੀਕ ਹੈ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਬਾਕੀ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜੂਗੀ ਹੋਰ। ਤੇ ਚਲੋ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲਾਈ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਐਨ HF ਗਾਂ ਵਰਗਾ ਚੱਡਾ ਬਣਿਆ ਪਿਆ ਵਾ ਤੇ ਥਣ ਵੀ ਬਹੁਤ ਹੀ ਚੰਗਾ ਲੱਗਾ ਵਿਰਲ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਬਈ ਇਹਦਾ ਕੀ ਕਰਨਾ ਮੁੱਲ ਫਿਰ?
ਮੈਂ ਕਹਿੰਦਾ ਵੀਰ ਜੀ ਇੱਕ ਪੂਰੇ ਦੀ ਦੇ ਦਈਏ
ਨਹੀਂ ਲੱਖ ਨਹੀਂ, ਇਹ ਲੱਖ ਕਰੀਏ ਜਾਇਜ਼।
ਤੇ 95,000 ਦੀ ਜੀ ਦੇ ਦਾਂਗੇ, ਦੇ ਦਾਂਗੇ।
ਯੈਸ ਨਾ?
ਹੈਗੀ ਗੁੰਜਾਇਸ਼?
ਕਰ ਦਾਂਗੇ ਮਾਣ ਤਾਨ ਵੀਰ ਜੀ ਫੁੱਲ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਝੋਟੀ ਬਹੁਤ ਹੀ ਚੰਗੀ ਆ ਗਈ ਆ, ਤੁਸੀਂ ਚੈੱਕ ਕਰ ਸਕਦੇ ਜੇ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਤੇ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਜਿਹੜੀਆਂ ਸਾਰੀਆਂ ਕਵਰ ਕਰੂਗੀ। ਤੇ ਪਹਿਲੀ ਵੀਡੀਓ ਬਾਈ ਦੀ ਤੇ ਬਿਲਕੁਲ ਨਾਰਮਲ ਵੇਟ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।